ਵੈਗਰੂਜੀ ਦਾ ਖਾਲਸਾ ਵੈਗਰੂਜੀ ਦੀ ਫਤਿਹ ਸਾਰੀ ਸਾਗਤ ਸੰਗਤ ਦੇ ਚਰਨਾਂ ਚ ਅਸੀਂ ਫਤਿਹ ਬਲਾਉਨੇ ਆ ਜੀ ਤੇ ਅਸੀਂ ਅੱਜ ਪਹੁੰਚੇ ਹੋਏ ਆ ਹਨਾਰੀ ਬਾਰਡਰ ਤੇ ਪ੍ਰਧਾਨ ਸਾਹਿਬ ਦੇ ਲੱਗੇ ਬੈਠੇ ਆ ਮੈਂ ਦੱਸ ਦੇਣਾ ਚਾਹੁੰਦਾ ਕਿ ਪਰਸਨਲੀ ਤੌਰ ਤੇ ਵੀ ਪ੍ਰਧਾਨ ਸਾਹਿਬ ਦਾ ਮੇਰੇ ਨਾਲ ਜਿਹੜਾ ਪ੍ਰੇਮ ਹੈ ਬਹੁਤ ਜ਼ਿਆਦਾ ਹੈ ਜਦੋਂ ਵੀ ਮੈਨੂੰ ਕਿਸੇ ਵੀ ਕਿਸਮ ਦੀ ਮਦਦ ਦੀ ਜਥੀ ਬੰਦੇ ਤੋਂ ਜ਼ਰੂਰਤ ਹੁੰਦੀ ਹੈ ਤਾਂ ਪ੍ਰਧਾਨ ਸਾਹਿਬ ਦਾ ਹਮੇਸ਼ਾ ਮੇਰੇ ਸਿਰ ਤੇ ਹੱਥ ਰਿਹਾ ਹੈ ਔਰ ਅੱਜ ਮੈਨੂੰ ਲੱਗਦਾ ਕਿ 21ਵੇਂ ਦਿਨ ਚ ਜਿਹੜੀ ਪ੍ਰਧਾਨ ਸਾਹਿਬ ਦੀ ਇਹ ਭੁਖ ਹੜਤਾਲ ਹੈ ਤਬਦੀਲ ਹੋ ਚੁੱਕੀ ਆ ਮਰਨ ਵਰਤ ਸਾਨੂੰ ਇਹ ਸ਼ਬਦ ਬੁਲਣ ਲੱਗਿਆਂ ਨੂੰ ਵੀ ਅਸੀਂ ਭਾਵਕ ਹੁੰਨੇ ਆ ਕਿਉਂਕਿ ਜਿੰਨਾ ਕੁਸ਼ ਪੰਜਾਬ ਦੀ ਕਿਸਾਨੀ ਲਈ ਔਰ ਜਵਾਨੀ ਨੂੰ ਲਾਮਬੰਦ ਕਰਨ ਲਈ ਡੱਲੇਵਾਲ ਸਾਹਿਬ ਨੇ ਕੀਤਾ ਅ ਅਸੀਂ ਖੇਤੀਬਾੜੀ ਵਾਲੇ ਪਰਿਵਾਰਾਂ ਚੋਂ ਪੰਜਾਬ ਕਰੇ ਦਿਨਾਂ ਨਹੀਂ ਦੇ ਸਕਦਾ ਬਾਪੂ ਜੀ ਦਾ ਔਰ ਅੱਜ ਜਦੋਂ ਅਸੀਂ ਹਾਲਾਤ ਦੇਖਦੇ ਹਾਂ ਖਾਸ ਕਰਕੇ ਜਿਹੜਾ ਸਾਡਾ ਛੋਟਾ ਫਰ ਜਾਂਦਾ ਜਦੋਂ ਅਸੀਂ ਉਹਦੀ ਵੀਡੀਓ ਦੇਖਦੇ ਹਾਂ ਤੇ ਅਸੀਂ ਬਹੁਤ ਭਾਵੁਕ ਹੁੰਨੇ ਆ ਔਰ ਫਿਰ ਸਾਡੇ ਦਿਲਚੰਦਰ ਬਲਬਲਾ ਉੱਠਦਾ ਕਿ ਯਾਰ ਇਹ ਗੱਲ ਕਿਸੇ ਵਿਅਕਤੀ ਵਿਸ਼ੇਸ਼ ਦੀ ਨਹੀਂ ਇਹ ਸਾਡੇ ਸਾਰਿਆਂ ਦੀ ਆ ਕਿਉਂਕਿ ਅਸੀਂ ਉਹਨਾਂ ਪਰਿਵਾਰਾਂ ਚੋਂ ਉਠੇ ਆ ਔਰ ਖੇਤੀਬਾੜੀ ਸਾਡਾ ਪ੍ਰਮੁੱਖ ਹੀ ਕਿਤਾ ਰਿਹਾ ਬੇਸ਼ੱਕ ਅਸੀਂ ਕਿਸੇ ਵੀ ਕਿਤੇ ਨਾ ਜੁੜੇ ਹੋਏ ਆ ਤਾਂ ਜਿਆਦਾ ਗੱਲਾਂ ਮੈਂ ਨਾ ਕਰਾਂ ਮੈਂ ਆਪ ਸਭ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਸਾਰੇ ਜਣੇ ਆਪਾਂ ਆਪਣਾ ਫਰਜ਼ ਸਮਝਦੇ ਹੋਏ ਜਿਹੜੀ ਲੜਾਈ ਬਾਪੂ ਜੀ ਲੜ ਰਹੇ ਨੇ ਉਹ ਮੈਂ ਪਹਿਲਾਂ ਕਹਿ ਕੇ ਹਟਿਆ ਉਹ ਕੱਲੀ ਦੱਲੇ ਵਾਲ ਸਾਹਿਬ ਦੀ ਲੜਾਈ ਨਹੀਂ ਮੇਰੀ ਲੜਾਈ ਨਹੀਂ ਤੁਹਾਡੀ ਲੜਾਈ ਨਹੀਂ ਇਹ ਆਪਣੀ ਸਾਰਿਆਂ ਦੀ ਸਾਂਝੀ ਲੜਾਈ ਹੈ ਪਿਛਲੀ ਵਾਰ ਵੀ ਜਦੋਂ ਪੰਜਾਬ ਚੋਂ ਇਹ ਅੰਦੋਲਨ ਸ਼ੁਰੂ ਹੋਇਆ ਤੇ ਸਾਰੀ ਦੁਨੀਆ ਦੇ ਵਿੱਚ ਗਿਆ ਤੇ ਦੁਨੀਆ ਦੇ ਜਿੱਡੇ ਵੱਡੇ-ਵੱਡੇ ਬੁੱਧੀ ਜੀ ਵੀ ਸੀ ਸਾਰਿਆਂ ਨੇ ਉਸ ਚੀਜ਼ ਨੂੰ ਕਿਹਾ ਕਿ ਇਹ ਅੰਦੋਲਨ ਸ਼ੁਰੂ ਕਰਨ ਵਾਲਾ ਪੰਜਾਬ ਹੈ ਤੇ ਅੱਜ ਵੀ ਆਪਾਂ ਚਾਹੀ ਹਰਿਆਣਾ ਸਾਡਾ ਗਵਾਂਢੀ ਸੂਬਾ Rajasthan ਅਸੀਂ ਕਿਉਂਕਿ ਕਿਸਾਨੀ ਦੇ ਸਿਰ ਤੇ ਹੀ ਇਹ ਦੇਸ਼ ਖੜਾ ਹੈ ਕਿਸਾਨੀ ਦੇ ਸਿਰ ਤੇ ਹੀ ਸਾਰੇ ਅਸੀਂ ਹੁਣ ਗੱਲ ਕਰ ਰਹੇ ਸੀ ਸਾਰੇ ਸੈਕਟਰ ਚੱਲ ਰਹੇ ਆ ਇਹ ਇਕੱਲੀ ਕਿਸਾਨ ਦੀ ਲੜਾਈ ਨਹੀਂ ਇਹ ਆਪਣੀ ਸਾਰਿਆਂ ਦੀ ਸਾਂਝੀ ਲੜਾਈ ਹੈ हां ਕਿਸਾਨੀ ਨੂੰ ਅਸੀਂ ਪਹਿਲ ਤਾਂ ਦੇ ਦਿੰਨੇ ਆ ਕਿਉਂਕਿ ਅਸੀਂ ਇਸ ਕਿਤੇ ਨਾ ਪ੍ਰਮੁੱਖ ਤੌਰ ਤੇ ਜੁੜੇ ਆ ਪਰ ਇਹ ਕਿਤਾ ਹਰ ਇੱਕ ਬੰਦੇ ਵਿਅਕਤੀ ਨੂੰ ਪ੍ਰਭਾਵਿਤ ਕਰਦਾ ਸੋ ਆਪਾਂ ਸਾਰੇ ਜਣੇ ਆਪਣਾ ਫਰਜ ਸਮਝਦੇ ਹੋਏ ਖਾਸ ਕਰਕੇ ਮੇਰੇ ਨੌਜਵਾਨ ਵੀਰ ਜਿੰਨੇ ਮੇਰੇ ਨਾਲ ਜੁੜੇ ਹੋਏ ਆ ਭੈਣ ਭਰਾ ਚਾਹੇ ਉਹ ਵਿਦੇਸ਼ਾਂ ਚ ਚਾਹੇ ਉਹ ਇੱਥੇ ਆਪਾਂ ਆਪਣਾ ਫਰਜ ਸਮਝਦੇ ਹੋਏ ਇਹ ਫਰਜ ਨਿਭਾਈਏ ਤੇ ਵੱਧ ਤੋਂ ਵੱਧ ਸੰਗਤ ਲੈ ਕੇ ਇੱਥੇ ਹਾਜ਼ਰੀ ਲਵਾਈਏ ਤੇ ਰਣਨੀਤੀ ਬਣਾਈਏ ਜਿਵੇਂ ਬਾਪੂ ਜੀ ਕਹਿਣਗੇ ਜਿਵੇਂ ਜਥੇਬੰਦੀ ਸਾਨੂੰ ਹੁਕਮ ਕਰੂਗੀ ਕਿ ਅਸੀਂ ਅੱਗੇ ਕੀ ਕਰਨਾ ਹੈ ਉਹਦੇ ਅਕੋਰਡਿੰਗ ਚੱਲੀਏ ਪਰ ਦੁਬਾਰੇ ਅੱਜ ਪੰਜਾਬ ਨੂੰ ਲੋੜ ਹੈ ਕਿਉਂ ਨਾ ਬਾਰਡਰਾਂ ਤੇ ਉਹ ਮਾਹੌਲ ਜਿਹੜਾ ਅਸੀਂ ਪਹਿਲੇ ਧਰਨੀ ਵੇਲੇ ਬਣਾਇਆ ਸੀ ਅੱਜ ਦੁਬਾਰੇ ਬੀਸਿਕਲੀ ਬਣਿਆ ਹੀ ਹੋਇਆ ਬਹੁਤ ਲੋਕ ਪੰਜਾਬ ਦੇ ਹਰਿਆਣੇ ਦੇ ਰਾਜਸਥਾਨ ਦੇ ਵੱਖ-ਵੱਖ ਸਟੇਟਾਂ ਤੋਂ ਪਹੁੰਚ ਰਹੇ ਆ ਬਾਹਰਲੀਆ ਸਟੇਟਾਂ ਤੋਂ ਵੀ ਆ ਰਹੇ ਆ ਪਰ ਇੱਕ ਲਾਮਬੰਦ ਹੋ ਕੇ ਆਪਾਂ ਸਾਰੇ ਜਣੇ ਆਪਾਂ ਜਿਹੜੀ ਕਾਲ ਹੈ ਫਾਈਨਲ ਕਾਲ ਹੈ ਉਹ ਜਥੇਬੰਦੀ ਵੱਲੋਂ ਆਊਗੀ ਬਾਪੂ ਜੀ ਵੱਲੋਂ ਆਊਗੀ ਕਿ ਆਪਾਂ ਕੀ ਕਰਨਾ ਮੈਂ ਹੁਣ ਵੀ ਇਹੀ ਬਾਪੂ ਜੀ ਦੇ ਚਰਨਾਂ 'ਚ ਬੇਨਤੀ ਕੀਤੀ ਹੈ ਕਿ ਸਾਡੀ ਸੇਵਾ ਤੁਸੀਂ ਜਿੱਥੇ ਵੀ ਲਾਉਂਗੇ ਸਾਨੂੰ ਜੋ ਵੀ ਤੁਸੀਂ ਹੁਕਮ ਕਰੋਗੇ ਅਸੀਂ ਦਿਨ ਪਰ ਰਾਤ ਹਰ ਇੱਕ ਪੱਖੋਂ ਆਪ ਜੀ ਦੇ ਨਾਲ ਹਾਂ ਸੋ ਪੰਜਾਬ ਦੀ ਜਵਾਨੀ ਨੂੰ ਖਾਸ ਕਰਕੇ ਮੈਂ ਹਮ ਉਮਰ ਭਰਾਵਾਂ ਨੂੰ ਅਪੀਲ ਕਰੂੰਗਾ ਕਿ ਤੁਸੀਂ ਸਾਰੇ ਜਣੇ ਜ਼ਰੂਰ ਵੱਧ ਤੋਂ ਵੱਧ ਖਨੌਰੀ ਬਾਰਡਰ ਤੇ ਹਾਜ਼ਰੀ ਲਵਾਓ ਆ ਕੇ ਬਾਪੂ ਜੀ ਦਾ ਹਾਲ ਚਾਲ ਪੁੱਛੋ ਬਾਪੂ ਜੀ ਬਿਲਕੁਲ ਚੜ੍ਹਦੀ ਕਲਾ 'ਚ ਨੇ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਇਹਨੀ ਉਮਰ ਚ ਵੀ ਮੈਂ ਜਦੋਂ ਪੁੱਛਿਆ ਕਿ ਬਾਪੂ ਜੀ ਸਾਨੂੰ ਥੋੜੀ ਸਿਹਤ ਜ਼ਰੂਰੀ ਹੈ ਉਹ ਕਹਿੰਦੇ ਕਿ ਕਿਸੇ ਨਾ ਕਿਸੇ ਨੂੰ ਤਾਂ ਇਹ ਜਿਹੜਾ ਡਿਸੀਜਨ ਲੈਣਾ ਪੈਣਾ ਸੀ ਸੋ ਜਿਹੜੇ ਅਸੀਂ ਜਜ਼ਬਤੀ ਬੰਦੇ ਆ ਅਸੀਂ ਭਾਵਕ ਹੋ ਜਾਂਦੇ ਆ ਨਾ ਗੱਲਾਂ ਤੇ ਸੋ ਮੈਨੂੰ ਪਹਿਲਾਂ ਤਾਂ ਮੈਂ ਅਰਦਾਸ ਕਰੂੰਗਾ ਮਹਾਰਾਜ ਦੇ ਚਰਨਾਂ 'ਚ ਕਿ ਬਾਪੂ ਜੀ ਨੂੰ ਚੜ੍ਹਦੀ ਕਲਾ 'ਚ ਰੱਖੀਏ ਪ੍ਰਮਾਤਮਾ ਅਸੀਂ ਸਾਰੇ ਜਣੇ ਅਰਦਾਸਾਂ ਕਰਦੇ ਆਂ ਰੋਜ਼ ਚੜ੍ਹਦੀ ਕਲਾ 'ਚ ਵੀ ਨੇ ਬਿਲਕੁਲ ਔਰ ਉਦੋਂ ਬਾਅਦ 'ਚ ਫਿਰ ਦੁਬਾਰੇ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਾਂ ਇੱਥੇ ਹਾਜ਼ਰੀ ਲਵਾਈਏ ਔਰ ਅਗਲੀ ਰਣ ਦਿੱਤੀ ਜਿਹੜੀ ਵੀ ਸਾਨੂੰ ਜਥੇਬੰਦੀ ਵੱਲੋਂ ਦਿੱਤੀ ਜਾਊਗੀ ਆਪਾਂ ਸਾਰੇ ਜਣੇ ਰਲ ਮਿਲ ਕੇ ਉਸੇ ਡਿਸੀਜਨ ਤੇ ਖਰੇ ਉੱਤਰੀਏ ਬਹੁਤ ਬਹੁਤ ਮਿਹਰਬਾਨੀ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਏਸੀ ਆਸ ਨਾਲ ਮੈਂ ਫਤਿਹ ਬੁਲਾਉਂਦਾ ਕਿ ਵੱਧ ਤੋਂ ਵੱਧ ਸੰਗਤ ਹੈ ਜਿਹੜੀ ਇੱਥੇ ਬਾਡਰ ਤੇ ਪਹੁੰਚੀ ਜਾਵੇ ਬਹੁਤ ਮਿਹਰਬਾਨ ਧੰਨਵਾਦ